ਲਓ ਜੀ ਬਾਈ, ਲੱਡੂ ਵੱਟਣੇ ਵਾਲਾ ਕੰਮ ਚੱਲਦਾ ਹੈ। ਹਾਂ ਡੀਸੀ ਬਾਈ, ਠੀਕ ਹੈ।
ਬੱਕ ਗਏ ਬਸ ਹੁਣ।
ਆਪਾਂ ਨੇ ਵੀ ਵਟਾਤੇ ਬਾਈ, ਲੱਗੇ ਵੇ ਸਾਰੇ ਜਾਣੇ।
ਪਹਿਲਾਂ ਗਏ ਤਾਂ ਨਾ ਖਲ ਭਰਿਆ ਹੋਇਆ।
ਆ ਦੇਖ।
ਗੋਪੀਆਂ ਰੱਖ ਲੈ ਭਰਾ ਸਾਡੇ ਕੋਲ।
ਹਾਂ, ਬੱਕਰੀ ਨੂੰ।
ਹਾਂ, ਮਿੱਠੇ ਆ। ਮਿੱਠੇ ਆ। ਲਓ ਜੀ ਬਾਈ, ਅਮਨੇ ਦਾ ਭਤੀਜਾ। ਹਾਂ, ਬੜਾ ਲਿਆ। ਕੀ ਹੋ ਗਿਆ? ਕਸਾਰ ਨਹੀਂ ਦਿੱਤੀ। ਉਹ ਹੇਠਾਂ ਗਲਾਸ ਗਿਰ ਗਿਆ ਪ੍ਰਧਾਨ ਦਾ, ਫੜਾ ਕੇ। ਹਾਂ ਨਾ, ਮੈਂ ਜਿਹਾ ਫੜਾਇਆ, ਭੱਜ। ਨਾਲੇ ਲੱਡੂ ਖਾਇਆ। ਚੀਰੇ ਬਹਿ ਗਏ, ਹੋਰ ਲਾ ਲਾ ਵਿੱਚ। ਬਣੇ ਜਿਹੜੀ ਮੈਂ ਜਦ ਵੀ ਬੀਜੀ ਵਾਲੇ ਮੁੱਕੀ ਹੋਣੀ ਹੈਗੀ। ਇਹੋ ਜੀ ਕਿਹੜੇ ਤਰੀਕੇ ਕੇ ਬਜਾਲੀ ਦੇ ਵਿੱਚ ਜਿਹੜੀ ਮੁੱਕਣੇ ਚ ਨਹੀਂ ਹੁੰਦੀ, ਉਹੀ ਆ।
ਨਾਲੇ ਕਹਿੰਦਾ ਜੰਮਣੀ ਨਹੀਂ, ਨਾਲੇ ਕਹਿੰਦਾ ਜੰਮਣੀ ਨਹੀਂ।
ਉਹੀ ਆ। ਇਹ ਮੈਂ ਕਹਿੰਦਾ ਜ਼ਿਆਦਾ ਜੰਮ ਗਈ। ਆਓ ਬਾਈ, ਕੁਰਸੀਆਂ ਨਹੀਂ ਲੈਣੀਆਂ ਹਲੇ। ਕੁਰਸੀਆਂ ਨਾਲ ਮਨੇ ਨੂੰ ਮੈਂ ਦੂਈਆਂ ਦਵਾਉਂਗਾ, ਜਿਹੜੀਆਂ ਮੈਂ ਆਪਣੀਆਂ ਲੈ ਕੇ ਆਇਆ। ਮਨੇ ਕਿਹੜੀਆਂ?
ਉਹ ਧਾਗੇ ਜਿਹੀ ਵਾਲੀਆਂ।
ਹਾਂ, ਨਾ ਨਾ, ਦੂਈਆਂ ਕਾਨੇ ਵਾਲੀਆਂ, ਉਹ ਜ਼ਿਆਦਾ ਚੱਲਦੀਆਂ ਤੇ ਖਰਾਬ ਨਹੀਂ ਹੁੰਦੀਆਂ ਹੈਗੀਆਂ।
ਹਰ ਜਾ ਜਾ ਪਾ ਪਾ ਲਾਉਣੀ।
ਹੋਰ ਮਾਲ ਪਾਉਣਾ
ਨਾ ਮਾਲ ਪਿਆ ਹੀ ਨਹੀਂ ਫਿਰ।
ਮਨੇ, ਦਾਤ ਚੱਲਦਾ ਏ, ਦਾਤ ਕੇ ਵੜਦਾ ਬਾਈ ਮੁੰਡਾ ਪ੍ਰੋਜੈਕਟ ਸਾਰਾ ਹੀ ਇਹ। ਚੱਲ ਉਹ ਚੱਕ ਲੈ ਫੇ, ਜ਼ਿਆਦਾ ਵਜਨ ਹੋ ਜਾਣਾ। ਕਾਹਨੂੰ ਇੰਨਾ ਕਰਦਾ ਉਹ ਧੱਕਾ। ਇਹਨੇ ਮੇਰਾ ਇੰਜਣ ਕਰ ਦੇਣਾ ਜਿਹੜੇ ਹਿਸਾਬ ਨਾਲ ਮਾਲ ਪਾਉਣ ਲੱਗਿਆ ਪਿਆ। ਉਹ ਬੱਸ ਕਰ।
ਸਾਲਾ ਸਿਆਣਾ ਲੋਡਰ।
ਆ ਦੇਖੋ ਬਾਈ, ਲੋਡਰ ਵਾਲਾ ਕੰਮ ਕਰਦਾ, ਧੱਕਾ ਕਰੂਗਾ ਇਹ ਮੇਰੇ ਗੱਲ, ਹਟਦਾ ਨਹੀਂ ਹੈਗਾ। ਉਹ ਨਿਆਣਾ ਮਾਰਨਾ, ਕੱਲ ਵਾਲਾ ਕੰਮ ਹੋ ਗਿਆ। ਨਿਕਣਾ ਉਹ ਕਹਿੰਦਾ ਨਾ ਨਿਆਣਾ ਮਾਰਨਾ।
ਆਹ ਬੜਾ
ਤੁਹਾਡਾ ਤੇਰਾ ਭਤੀਜਾ ਕਹਿੰਦਾ ਨਹੀਂ ਤਾਂ ਕੱਲ ਨਿਆਣਾ ਮਾਰਨਾ।
ਨਹੀਂ ਨਹੀਂ।
ਦੱਲੀ ਛੇੜਦਾ ਮਨੇ ਗਾਵਾਂ। ਦੇਖਾ ਇੱਕ ਵਾਂਝ ਜਾਨ ਹੈਗੀ ਆ। ਹੈਗੀ ਹੈਗੀ ਜਾਨ, ਰੋਟੀ ਖਾਧੀ ਵੀ ਐ। ਹੈਗੀ 30 ਕਿਲੋ ਦੀ ਪੰਡ। ਘਰ ਦੇ ਘਰ ਨਹੀਂ ਸਾਨੂੰ ਉਹ ਟੁੱਟ ਜਾਣਾ ਟੇਢਾ ਘੁੰਮ
ਖੋਲੀ ਖੋਲੀ ਇਹਨੂੰ ਫੋਟੋ ਖਾ।
ਤਾਂ ਗੇਟ ਕਰ ਦੇਣਾ ਕੰਮ ਜਾ।
ਸਾਲਾ ਅੰਦਰ ਵੜਦਾ ਚਾਹੀਦਾ ਰੇੜਾ, ਪਰ ਸਮਾਨ ਪਿਆ ਨਾ ਟੈਲਾਂ ਟੂਲਾਂ ਕਰਕੇ, ਉਹਦੇ ਕਰਕੇ ਨਹੀਂ ਹਨਾ। ਲੈ ਭਾਈ, ਮਿਸਤਰੀ ਪੌੜੀ ਲਿਪ ਗਿਆ ਤਾਂ ਗੱਲ। ਬਾਈ ਵਿੱਚੇ ਗਰਮੀ ਲੱਗੀ ਜਾਂਦੀ ਹੈ, ਜੇ ਮੋਟਰਸਾਈਕਲ ਵਜਾਈਏ ਵਿੱਚੇ ਠੰਡ ਲੱਗੀ ਜਾਂਦੀ ਹੈ, ਕੁਛ ਨਹੀਂ ਸਮਝ ਲੱਗਦਾ ਹੈਗਾ। ਮਨੇ ਦੇ ਡੰਗਰ ਵਾਲੇ 'ਚ ਵੜ ਕੇ ਐਂ ਲੱਗਦਾ ਵੀ ਮੈਨੂੰ ਪਤਾ ਨਹੀਂ ਕਿਹੜਾ ਮਹੀਨਾ ਆ ਗਿਆ। ਡੰਗਰ ਵਾਲੇ ਵੜ ਕੇ ਐਂ ਲੱਗਦਾ ਪਤਾ ਨਹੀਂ ਕਿਹੜਾ ਮਹੀਨਾ ਆ ਗਿਆ। ਮਨੇ ਹੁਣ ਖੋਲਣੀਆਂ ਪੈਣੀਆਂ ਨਾ ਇਹ।
ਚੱਕ ਤਾਂ ਨਹੀਂ ਆਸ।
ਮੈਂ ਕਹਿੰਦਾ ਇਕੱਠੇ ਨਾ ਟੁੱਕੇ ਨਹੀਂ।
ਮੈਂ ਸਾਨੂੰ ਫੜਾ ਦਿੰਦਾ।
ਯਾਰ ਕੱਖ ਬਹੁਤ ਪਾਉਂਦਾ ਏ। ਆਪ ਮਨੇ ਕੱਟੀ ਦਾਨ ਕਰਦੇ ਯਾਰ ਹੈ।
ਇੱਕੇ ਜੀ ਤਾਂ ਬਚੀ ਹੈ ਵਿਚਾਰੀ।
ਲਓ ਜੀ ਬਾਈ, ਮੁੰਡੇ ਨੇ ਘਰ ਲਵਾ ਲੀਆਂ ਟਾਈਲਾਂ, ਕਹਿੰਦੇ ਜੋੜੇ ਫਿਰ ਨਵੇਂ ਹੀ ਲੈਣੇ ਪੈਣੇ ਆ।
ਨਾ ਲੀਕੇ ਦਾ ਲਾ ਦੇਣਾ ਮੈਂ ਘਰ ਦੇ ਬਾਹਰ ਹੁਣ।
ਬਾਈ ਬਾਰੇ ਮੈਨੂੰ ਵਾਰ ਲੈ ਕਰੂਗੇ।
ਜੇ ਅੰਦਰ ਨਹੀਂ ਵੜਨਾ ਬਾਈ ਹੁਣ। ਵੜਨਾ ਨਹੀਂ ਹੈਗਾ ਬਾਈ ਕੋਈ ਵੀ ਏਦਾਂ।
ਕਹਿੰਦੇ ਟਾਈਲਾਂ ਲਾਉਣ ਦੇ ਵੀ ਪੰਗੇ ਹੀ ਆ ਬਾਈ, ਜੋੜੇ ਨਵੇਂ ਲੈਣੇ ਪੈਣੇ ਆ।
ਪਰਸੋਂ
ਖਰਚਾ ਕਰਾ ਲਿਆ ਮੁੰਡੇ ਨੇ, ਚਿੱਟੀਆਂ ਟਾਈਲਾਂ ਲਵਾ ਕੇ ਪੰਗਾ ਲੈ ਲਿਆ। ਪੋਚਾ ਵੀ ਲੈਣਾ ਕਹਿੰਦਾ ਬਾਈ ਤੇ ਲਈਆਂ ਬਾਈ। ਬਾਈ ਦਾ ਰੇਟ ਵੀ ਠੀਕ ਹੈ, ਉਦਾਂ ਵੀ ਵਧੀਆ ਹੈ। ਬਾਈ ਤੇ ਜੁੱਤੀ ਲੈ ਗਿਆ ਤਾਂ ਮੈਂ ਇੱਕ ਵੀ ਵਧੀਆ ਸੀ ਬਾਈ। ਹਾਂ, ਹੋ ਗਏ, ਸ਼ੁਕਰੀਆ ਬਾਈ। ਹਾਂ, ਹੋਰ ਲੈਣਾ ਕੁਛ? ਮੈਨੇ ਕੋਈ ਬੀਬੀ ਵਾਲੇ ਵੀ ਦੇਖ ਲੈ, ਬੀਬੀਆਂ ਭੈਣਾਂ ਵੀ ਹੁੰਦੀਆਂ ਘਰ 'ਚ।
ਬੀਬੀਆਂ ਭੈਣਾਂ ਆਪੇ ਲੈ ਜੂਗੀਆਂ ਆਪਣੀਆਂ। ਆਹ ਉਹਨਾਂ ਨੇ ਪਾਉਣੇ, ਹੁਣ ਮੈਂ ਪਾਉਣੇ। ਚਾਰ ਦੀ ਚਾਰ ਮੈਂ ਪਾਉਣੀ ਕਿਤੇ।
ਚੱਲ ਫੇਰ ਠੀਕ ਹੈ। ਕਿਆ ਹੋ ਗਿਆ?
ਚਾਬੀ ਮੇਰੀ ਚਾਬੀ ਸਿੱਟੀ ਮੈਂ।
ਉਹ ਬਈ
ਬੀਬੀਆਂ ਭੈਣਾਂ ਫਿਰ ਆਪ ਲਿਆਉਂਗੀਆਂ ਨਾ ਦੇਖ ਰੇੜੀ ਵਾਲਾ।
ਕਹਿੰਦੇ ਟਾਈਮ ਰੋਪੜ ਸ਼ਹਿਰ ਬਾਜ਼ਾਰ 'ਚ ਰਾਤ ਨੂੰ ਲੱਗਿਆ। ਮਨੇ ਦਿਲ ਤੇ ਦੱਸੀ ਵੀ ਅੱਜ ਕਮੀਜ਼ ਪਸੰਦ ਆ ਗਈ ਤੀ।
ਹਾਂ ਬਾਈ,
ਕੱਪੜਾ ਸਵਾਏ ਕਰਨਾ ਕਿ ਮੁੱਲ ਲੈ ਕਰਨਾ ਹੁਣ ਤੂੰ ਦੱਸ।
ਪਾਉਣਾ ਹੀ ਪੈਣਾ ਹੁਣ।
ਬਾਈ ਅਸੀਂ ਦੇਖ ਕੇ ਆਏ ਕੱਪੜਾ ਜਿਹੜਾ ਤਾਂ ਸਵਾਇਆ, ਪਰ ਕੱਪੜਾ ਕਾਹਨੂੰ ਕਹਿੰਦੇ ਵੀ ਚੀਜ਼ ਬਣਦੀ ਐ। ਹੁਣ ਗਾਹਾਂ ਤੇ ਉਹੀ ਪ੍ਰੋਜੈਕਟ ਰੱਖਣਾ ਵੀ ਸਵਾਏ ਕਰਨਾ। ਚੱਲ ਮੇਰੇ ਭਾਈ, ਬਾਜ਼ਾਰ ਮਨ ਹੋਇਆ ਸਿੱਧਾ।
ਐਡਾ ਡੱਬਾ
ਮੈਨੇ ਪੋਚਾ ਦੇਖਣਾ, ਪੋਚਾ ਗਾਹਾਂ ਮਿਲਣਾ।
ਪੋਚਾ ਪੋਚਾ।
ਚੱਲ ਉਰੇ ਬਾਈ ਚਾਬੀਆਂ ਬਣਦੀਆਂ ਜੀ ਮੋਟਰਸਾਈਕਲਾਂ ਦੇ ਖੋਜ ਵਿੱਚ ਜੋੜੇ ਖੰਭਿਆਂ ਕੋਲ।
ਆ ਅੰਕਲ ਦੇ ਮਿਲ ਜਾਣਾ ਉਰੇ ਯਾਰ। ਆ ਦੇਖ।
ਪੋਚਾ ਆ ਦੇਖੋ ਜੀ, ਕਹਿੰਦੇ ਪੋਚਾ ਮਨੇ ਨੇ ਘੁੰਮਣੇ ਵਾਲਾ ਲੈਣਾ ਸਣੇ ਬਾਲਟੀ ਸੈੱਟ।
ਹਾਂ, ਮੈਂ ਆਉਂਦਾ ਰੋਪੜ ਆ, ਮੈਂ ਆ ਗਿਆ, ਆ ਗਿਆ।
amana ਵੀ ਮੇਰੇ ਨਾਲ ਇੱਕ ਦੂਆ।
ਤੇ ਇਹ ਬਾਕੀ ਝੁੰਗਾ ਵੀ ਕਿੱਥੇ ਆ?
ਉਹ ਆਹੀ ਆ ਡੰਡਾ ਲੰਬਾ ਹੋ ਜਾਂਦਾ ਹੋਣਾ ਇਹ। ਕਿਆ ਝੁੰਗਾ ਜਿਹਾ ਕਿੱਥੇ ਕਹਿੰਦਾ। ਕਹਿੰਦੇ ਪੋਚੇ ਦਾ ਫੈਨ ਮੁੰਡਾ ਵਾ ਨਾ। ਲਓ ਜੀ ਬਾਈ, ਮਨੇ ਨੂੰ ਦੇਖ ਕੇ ਇੱਕ ਪੋਚਾ ਮੈਂ ਵੀ ਲੈ ਲਿਆ।
ਮਨੇ ਲੁੱਟੇ ਤਾਂ ਨਹੀਂ ਗਏ, ਠੀਕ ਹੀ ਰਹੇ?
ਜਾਣਾ ਯਾਰ, ਕਿੱਥੇ ਜਾਣਾ ਆਪਾਂ ਨੇ?
ਹਾਂ, ਉਹ ਸਾਹਮਣੇ ਲੁੱਟਿਆ ਤਾਂ ਨਹੀਂ?
ਨਹੀਂ।
ਠੀਕ ਹੈ। ਮਨਾ ਦਾ ਖਾਸਾ ਲਿਆ ਅੱਜ, ਕਰਜੂਮਾ ਜਿਹਾ ਕਾ ਵੀ ਲਿਆਇਆ। ਕਿਆ ਹੁੰਦਾ ਹੈ ਮਨੇ?
ਇਹ ਇਹਦਾ ਪੇਪਰ
ਵੈਪਰ ਵੀ ਲਿਆਇਆ ਇਹ। ਚਲੋ ਇਹ ਵੀ ਜ਼ਰੂਰੀ ਤਾਂ।
ਸਫਾਈ ਕਰਨੀ ਸਾਰੀ ਕਰਨੀ ਸਾਰੇ।
ਮਨਾ ਕਹਿੰਦਾ ਟੈਲਾਂ ਦੀ ਕਰੀਏ ਸਫਾਈ। ਅਸੀਂ ਬਾਈ ਇੱਕ ਸ਼ਾਰਟਕਟ ਜਿਹਾ ਪਾ ਕੇ ਬਾਹਰ ਨਿਕਲ ਕੇ ਬਾਜ਼ਾਰ ਤੇ ਵੀ ਘਰ ਨੂੰ ਚੱਲੀਏ, ਹਨੇਰਾ ਹੋ ਗਿਆ।
ਪੰਜਾਬ ਦੀ ਹੋਏ ਵਧੀਆ।
ਲਓ ਜੀ ਬਾਈ, ਘਰ ਪਹੁੰਚ ਗਏ। ਹਾਂਜੀ ਪੰਮੂ, ਹਮਨੇ ਇੰਨੀ ਆੜੀ ਤੇਰੇ ਗਏ ਦੀ।
ਖੜਾ ਹੋ, ਖੜਾ ਹੋ, ਸਿੱਧਾ ਖੜਾ ਹੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੂੰ ਗੁੰਮ ਜੀ ਹੋ ਗਈ, ਕਿਆ ਹੋ ਗਿਆ?
7 ਵਜੇ।
ਸੱਟ ਵੱਜੀ, ਕਿਆ ਵੱਜਿਆ ਇਹ ਜਿਹਾ? ਉਹ ਮਨੇ ਤੂੰ ਸਾਡਾ ਮੁੰਡਾ ਫੱਟੜ ਨਾ ਕਰਦੀ। ਉਹ ਜੂੜਾ ਖੁੱਲ ਗਿਆ ਵਿਚਾਰੇ ਦਾ। ਚੀਜ਼ੀ ਲੈ ਲੈ।
ਚਾਚੀ ਖੜਾ ਹੋ ਗਿਆ। ਮੈਂ ਦੇਣੀ ਵੀ ਨਹੀਂ ਫੇ।
ਟੌਫੀ ਆ, ਟੌਫੀ, ਟੌਫੀ ਆ।
ਨਾ ਨਾ ਲੈ ਫੇ।
ਮਨੇ ਕਿਆ ਚੀਜ਼ ਹੈ ਇਹ?
ਪਤਾ ਹਲ ਨੂੰ ਖਾਂਦਾ ਹਾਲਾ ਬਾਈ।
ਪੰਮੂ ਕਿਆ ਹੈ? ਲੈ ਲਾ ਓਏ।
ਠੀਕ।
ਖੱਟਾ ਖਟੋਰੀ ਹੈ।
ਖੱਟਾ ਕਟੋਰੀ ਜਿਹੜੀ ਹੁੰਦੀ ਆ, ਉਹ ਜਮਾ ਹੀ ਖੱਟੀ ਹੁੰਦੀ ਆ।
ਤੂੰ ਨਹੀਂ ਖਾਂਦੀ? ਪੰਮੂ ਹੁਣ ਆਏ ਦੱਸ ਤੂੰ ਮੈਨੂੰ ਵੀ ਕਿਆ ਕਹਿੰਦਾ ਨਾ ਦੀਦੀ, ਕਿਆ ਨਹੀਂ ਕਰਦੀ?
6 ਘੰਟੇ ਦੀ ਦੇਖਦੀ ਆ।
6 ਘੰਟੇ ਟੀਵੀ ਦੇਖਦੀ ਹੈ, ਤੈਨੂੰ ਰਿਮੋਟ ਨਹੀਂ ਮਿਲਿਆ।
6 ਘੰਟੇ ਦੀ ਕਿੱਥੇ? 6 ਵਜੇ ਤਾਂ ਟਿਊਸ਼ਨ ਤੇ ਆਈ ਆ। ਅੱਛਾ, 7, 8, 8 ਵਜੇ ਤੇ ਦੇਖਦੀ ਆ ਤੂੰ।
ਯਾਰ ਕੋਈ ਨਹੀਂ ਹੁਣ ਤਾਂ।
ਕਿੰਨਾ ਟਾਈਮ ਹੋਇਆ ਫਿਰ ਹੁਣ? ਟਾਈਮ ਹੋਏ ਤੇ
ਬਾਈ ਦੇਖ ਲਓ, ਆਉਂਦੀ ਸਾਰੇ ਇਹਨੇ ਮੈਨੂੰ ਦੇ ਦੀ ਸਾਰੇ ਇੱਕ ਗੱਲ ਕਹਿਤੀ ਵੀ ਚਾਚੇ ਟੀਵੀ ਨਹੀਂ ਦੇਖਣ ਦਿੰਦੇ ਹੰਦੇ ਯਾਰ ਨਿਆਣਾ।
ਇਹ ਬਹੁਤ ਸਵਾਦ ਹੈ, ਖਾ ਕੇ ਦੇ।
ਦੁਬਾਰਾ ਨਹੀਂ ਮੈਂ ਤੈਨੂੰ ਕਹਿਣਾ ਹੁਣ, ਇੱਕ ਵਾਰੇ ਕਹਿੰਦਾ ਹੁੰਦਾ ਏ ਬਸ।
ਸਵੇਰ ਦਾ ਦੇਖਦਾ ਹੈ।
ਸਵੇਰ ਦਾ ਦੇਦਾ ਜਾਂ ਸ਼ਾਮ ਦਾ ਦੇਦਾ, ਦੇ ਦੇ ਹੁਣ ਬਸ।
ਖੜਾ ਹੋ, ਹੋ ਤਾਂ ਹੀ ਖੜਾ ਲੜੀ ਏ। ਖੜਾ ਹੋ,
ਨਾ ਉਹ ਮੁੰਡਾ ਨਾ ਸਾਡਾ ਮਾਰਦੀ ਨਿਆਣਾ।
ਖੜਾ ਹੋ।
ਪੰਮੂ ਹਰਾਮੀ ਹੈ ਕਿਆ ਹੈ? ਉਹ ਮਾਰਤਾ, ਕਿੰਨਾ ਹਰਾਮੀ ਹੈ। ਲੈ ਦੇਖੋ,
ਆ ਜਾ, ਆ ਜਾ।
ਉਹ ਬਸ, ਉਹ ਮਾਰਤਾ, ਉਹ ਮਾਰਤਾ। ਮਾਰੇ ਰਹਿਣ ਦੇ ਕਰੀ। 1 2 3। ਉਹ ਰਹਿਣ ਦੇ। ਚਲੋ ਠੀਕ ਹੈ ਬਾਈ, ਚੰਗਾ, ਸਤਿ ਸ੍ਰੀ ਅਕਾਲ।
ਚੱਲ ਟੋਪੀ ਖੋਲ ਪੈ ਗਈ,
ਉਹ ਰਹਿਣ ਦੇ, ਨਿਆਣਾ ਮਾਰ ਦੇਣਾ ਤੈਂ।
ਪੈ ਗਈ ਸਾਲੇ ਨੂੰ।
ਮੈਂ ਇਹ ਕਹਿੰਦਾ ਵੀ ਉਹ ਲਿਆ ਕੇ ਪੰਗਾ ਹੀ ਹੈ, ਸਾਡੇ ਨਿਆਣੇ ਮਾਰ ਦੇਣੇ ਨੇ। ਉਹ ਸਾਹ ਚੜ ਗਿਆ।
ਫਸ ਗਿਆ ਹੁਣ, ਫਸ ਗਿਆ ਪੰਮੂ।
ਕੀ ਹੋ ਗਿਆ?
ਪੰਮੂ ਫਸ ਗਿਆ ਹੁਣ।
ਸਕੰਜਾ ਲਾਇਆ। ਉਹ ਰਹਿਣ ਦੇ, ਨਿਆਣੇ ਵਿਆਹ 'ਚ ਜਾਣਾ ਏ।
ਦੇਖੀ ਹੁਣ।
ਚੱਲ ਟੀਵੀ ਦੇਖ ਲੈ।
ਫਸ ਗਿਆ ਤਾਂ ਹੈ, ਫਸ ਗਿਆ ਤਾਂ
ਹਾਂ।
ਕੀ ਆ?
ਉਹ ਮੈਂ ਰੱਖੀ ਇਹ ਗੁੱਲੀਆਂ ਇਹ।
ਰਹਿਣ ਦੇ ਫਾਈਨਾ। ਤੂੰ ਸੈੱਲ ਬਦਲੇ ਰਿਮੋਟ ਮਾ ਨਵੇਂ ਪਾਏ ਆ।
ਨਾ।
ਆਪ ਕਿੱਥੇ ਆਏ ਵੀ ਸੈੱਲ?
ਮੰਮੀ ਪਾਣੀ ਆ।
ਸਤਿ ਸ੍ਰੀ ਅਕਾਲ ਹੀ ਬੁਲਾਈ ਤੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਓਏ।
ਹਾਂ, ਕਿੱਥੇ ਜਾ ਕੇ ਆਏ ਆ? ਕਹਿੰਦੇ ਟਿਊਸ਼ਨ ਤੇ ਛੁੱਟੀ ਮਾਰ ਲਈ, ਝੂਠ ਬੋਲ ਕੇ ਦੱਸ। ਮਾਰੀ ਐ ਇੰਨਾ ਆਰਾਮ ਮੈਂ
ਕਿਆ ਹੋਇਆ ਉਹਦਾ ਅੱਜ ਜਿਹੜਾ ਟਿਊਸ਼ਨ ਨਹੀਂ ਗਿਆ?
ਬਾਈ ਨਿਆਣੇ ਅੱਜ ਕੱਲ ਦੇ ਐਡਵਾਂਸ ਹੈ, ਆਪਣਾ ਆਪੇ ਦੇਖੋ, ਇਹ ਝੂਠ ਵੀ ਬੋਲ ਦਿੰਦੇ ਆ। ਮੈਨੇ ਯਾਰ ਆਪਣਾ ਏਸੀ ਨਹੀਂ ਟਕਿਆ ਯਾਰ ਇਹਨੂੰ ਹਾਂ ਤੇ ਲੋੜ ਨਹੀਂ ਹੈਗੀ।
ਐਂ ਕਰਕੇ ਦਿਖਾ, ਐਂ ਕਰਕੇ ਦਿਖਾ।
ਉੱਪਰ ਵਾਲਾ ਤਾਂ ਬਾਈ ਉੱਪਰ ਹੈ ਤੀ ਮੰਜ਼ਿਲ ਉੱਪਰ ਆਪਣੀ ਦੂਈ ਪਰ ਉਹਦੀ ਤਾਂ ਲੋੜ ਨਹੀਂ, ਆਹ ਟਕਣੇ ਲੋੜ ਹੁੰਦੀ ਨੀ ਉੱਪਰ ਤੇ।
ਹਾਂ, ਮਿੱਟੀ ਪੈ ਗਈ ਹੂੰ।
ਹੁਣ ਤਾਂ ਪੈ ਲਈ, ਹੁਣ ਤਾਂ ਸਰਵਿਸ ਕਰਾ ਕੇ ਹੀ ਚਲਾਉਣਾ ਇਹ। ਬਾਈ ਆ ਜਿਹੜਾ ਆਪਣਾ IFB ਦਾ ਏਸੀ ਨਾ ਹੈ ਵਧੀਆ।
ਐਂ ਕਰਕੇ ਦਿਖਾ, ਐਂ ਕਰਕੇ ਦਿਖਾ।
ਇਹ ਦੇਖਦਾ ਹੀ ਨਹੀਂ, ਆਪਾਂ ਰੈਸਲਿੰਗਾਂ ਦੇਖੇ ਕਰਦੇ ਰਹੇ, ਟ੍ਰਿਪਲ ਐਚ, ਜੌਨਸਨਾ, ਫਲਾਣਾ ਧਮਕਾਣਾ, ਇਹ ਤਾਂ ਦੇਖਦੇ ਨਹੀਂ ਹੈਗੇ ਪੰਮੂ, ਇਹ ਤਾਂ ਹੋਰੇ ਕੋ ਦੇਖੀ ਜਾਂਦਾ ਏ।
ਕਰੀ ਮੜਾ, ਐਂ ਕਰਕੇ ਦਿਖਾ। ਇਹਨੂੰ ਬਸ ਉਹ ਆਉਂਦਾ।
ਚੱਲ ਟੀਵੀ ਦੇਖ ਲੈ ਓਏ।
ਐ ਐ ਕਰ ਕਰਦੇ ਆ ਉਹ ਛਿੰ ਛਿੰ।